ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਜਿਹੜੇ ਕਿ ਰੇਲਵੇ ਸਬੰਧੀ ਪੰਜਾਬ ਦੇ ਲਈ ਇਸ਼ੂ ਖਾਸ ਤੌਰ ਤੇ ਆਪਣੇ ਜ਼ਿਲ੍ਹੇ ਦੇ ਤੇ ਆਪਣੇ ਕੌਨਸ਼ੀਅੰਸੀ ਦੇ ਕਿਉਂਕਿ ਸਾਡੇ ਬਹੁਤ ਹੀ ਪਵਿੱਤਰ ਬਾਬਾ ਬੁੱਢਾ ਜੀ ਉਹਨਾਂ ਦੀ ਧਰਤੀ ਦੇ ਲਈ ਖਾਸ ਦੋ ਤਿੰਨ ਗੱਲਾਂ ਹੈ ਜਿਹੜੀਆਂ ਉਹ ਧਾਰੀਵਾਲ ਸਾਹਿਬ ਨੇ ਕੀਤੀਆਂ ਨੇ ਉਹਦੇ ਬਾਰੇ ਪਹਿਲਾਂ ਜ਼ਰੂਰ ਦੱਸਣਗੇ ਵੀ ਕਿਹੜੀ ਕਿਹੜੀ ਗੱਲ ਆ ਜਿਹੜੀ ਉਹ ਇਹ ਅੱਜ ਉਹ ਕੰਮ ਜਿਹੜਾ ਕੀਤਾ ਹੈ ਮੈਂ ਇੱਕ ਤਾਂ ਸਾਡਾ ਨੂੰ ਦੱਸਣਾ ਚਾਹੁੰਦਾ ਕਿ ਅੱਜ ਮੈਂ ਸਾਡੇ ਪੰਜਾਬ ਦੇ ਸਾਡੇ ਮੰਤਰੀ ਪੰਜਾਬ ਦੇ ਮੰਤਰੀ ਹਿੰਦੁਸਤਾਨ ਦੇ ਮੰਤਰੀ ਰੇਲਵੇ ਮੰਤਰੀ ਸਦਾ ਦਰਨੀਤ ਸਿੰਘ ਬਿੱਟੂ ਜੀ ਨੂੰ ਮਿਲਿਆ ਤੇ ਮੈਂ ਇਹ ਦੋ ਦੱਸਿਆ ਕਿ ਰਮਦਾਸ ਜਿਹੜਾ ਬਾਬਾ ਫੁੱਡਾ ਸਾਹਿਬ ਜੀ ਦੀ ਬਹੁਤ ਪਵਿੱਤਰ ਧਰਤੀ ਹੈ ਇੱਕ ਤੇ ਉੱਥੋਂ ਦਾ ਰੇਲਵੇ ਸਟੇਸ਼ਨ ਜਿਹੜਾ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦਾ ਬੜਿਆ ਸੀਗਾ ਤੇ ਉਹ ਡਿੱਗ ਗਿਆ ਉਹਦਾ ਪਲੇਟਫਾਰਮ ਵੀ ਖਰਾਬ ਹੋ ਗਿਆ ਉੱਥੇ ਬੜੀਆਂ ਦਸਤਕਰਾਵਾਂ ਜਿਹੜੀਆਂ ਆਪ ਪੜੀਆਂ ਪਹਿਲਾਂ ਤੇ ਉਹਦੇ ਲਈ ਇਹਨਾਂ ਨੇ ਸਹਿਮਤੀ ਦਿੱਤੀ ਅਗਲੇ 6 ਮਹੀਨਿਆਂ ਤੇ ਕਹਿੰਦੇ ਕਿ ਬਹੁਤ ਵਧੀਆ ਇੱਕ ਬਾਬਾ ਬੁੱਢਾ ਸਾਭੀ ਦੇ ਨਾਂ ਦੇ ਉੱਤੇ ਉਹਦੀ ਇੰਸਟਿਟਿਊਸ਼ਨ ਜਿਹੜਾ ਉਹ ਆਪਾਂ ਬੜਾਵਾਂਗੇ ਇੱਕ ਮੈਂਬਰ ਨੇ ਕੋਈ ਮੰਗ ਕੀਤੀ ਆ ਕਿ ਸਾਡਾ ਜਿਹੜਾ ਇਹ ਨਾਵਾ ਸ਼ਾਇਦ ਆ ਤੇ ਉਤੋਂ ਅੱਗੇ ਇੱਕ ਬੱਲਣ ਵਾਲੀ ਦੀ ਆ ਜਿਹੜਾ ਬਿਲਕੁਲ ਬਾਰਡਰ ਤੇ ਸਰਹੱਦ ਦੇ ਉੱਤੇ ਆ ਸਾਡਾ ਇਲਾਕਾ ਜਿਹੜਾ ਉੱਥੇ ਕੋਈ ਇੰਡਸਟਰੀ ਨਹੀਂ ਗਈ ਕੋਈ ਵਧੀਆ ਕਾਲਜ ਨਹੀਂ ਇਸ ਕਰਕੇ ਕਿਉਂਕਿ ਅਸੀਂ ਰੇਲਵੇ ਲਾਈਨ ਦੇ ਨਾਲ ਜੋੜ ਨਹੀਂ ਸਕੇ ਤੇ ਮੈਂ ਇਹਨਾਂ ਨੂੰ ਮੰਗ ਕੀਤੀ ਆ ਕਿ ਨਾਲੇ ਨੂੰ ਸਾਡੇ ਏਰੀਆ ਨੂੰ ਜਿਹੜਾ ਬੱਲਰਵਾਲ ਤੱਕ ਰੇਲਵੇ ਲਾਈਨ ਜਿਹੜੀ ਉਛਾਈ ਜਾਵੇ ਤੇ ਸਾਨੂੰ ਵਾਇਆ ਮਸਰ ਪੂਰੇ ਦੇਸ਼ ਦੇ ਨਾਲ ਰੇਲਵੇ ਲਿੰਕ ਜਿਹੜਾ ਉਹ ਸਾਡਾ ਕੀਤਾ ਜਾਵੇ ਉਹ ਵੀ ਇਹਨਾਂ ਨੇ ਸਿਧਾਂਤਕ ਜਿਹੜੀ ਆ ਉਹ ਗੱਲ ਜਿਹੜੀ ਉਹਦੀ ਮੰਨੀ ਉਹਦੇ ਇਹਨਾਂ ਨੇ ਕਿਹਾ ਕਿ ਤੇ ਕਾਰਵਾਈ ਇਹਨਾਂ ਨੇ ਅਫਸਰ ਨੂੰ ਕਿਹਾ ਕਿ ਤੇ ਸ਼ੁਰੂ ਕਰੋ ਉਹ ਤਾਂ ਮੈਂ ਸਮਝਦਾ ਕਿ ਜੇ ਅਸੀਂ ਉਹ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ ਬਿੱਟੂ ਜੀ ਦੀ ਹਿੰਮਤ ਦੇ ਨਾਲ ਕਿਉਂਕਿ ਮਹਿਕਮਾ ਇਹਨਾਂ ਕੋ ਆ ਜੇ ਉਹ ਕਰ ਆ ਜਾਂਦੇ ਤੇ ਸਾਡਾ ਪੰਜਾਬ ਤੇ ਸਾਡਾ ਇਲਾਕਾ ਜਿਹੜਾ ਕਾਸਟ ਉਹਦੇ ਉਸ ਇਰੀਏ ਦੇ ਵਿੱਚ 45 ਸਿੱਖ ਖਰਾ ਸਿੱਖਾਂ ਦੇ ਆ ਬਿਲਕੁਲ ਬਾਰਡਰ ਦੇ ਉੱਤੇ ਗਰੀਬ ਉਹ ਲੋਕਾਂ ਦੇ ਧੀਆ ਪੁੱਤ ਨਹੀਂ ਪੜ ਸਕੇ ਜੇ ਉੱਥੇ ਰੇਲਵੇ ਲਾਈਨ ਚੱਲੇਗੀ ਤੇ ਇਹਨਾਂ ਨੂੰ ساری ਉਮਰ ਉਹ ਲੋਕ ਜਿਹੜਾ ਜਾਤ ਕੱਦਾਂ ਕਰਨਗੇ ਉਹ ਮੈਨੂੰ ਖੁਸ਼ੀ ਹੈ ਕਿ ਮੈਂ ਆਇਆ ਤੇ ਇਹਨਾਂ ਨੇ ਮੇਰੇ ਦੋਵੇਂ ਜਿਹੜੇ ਮਾਮਲੇ ਆ ਦੋਵੇਂ ਪ੍ਰੋਜੈਕਟ ਜਿਹੜੇ ਆ ਉਹਨਾਂ ਨੂੰ ਮਤਲਬ ਹਾ ਪੱਕੀ ਹੰਗਾ ਦਾ ਦਿੱਤਾ ਉਹ ਦੋਵਾਂ ਤੇ ਕਾਰਵਾਈ ਕਰਦਾ ਜਿਹੜਾ ਉਹ ਪ੍ਰੋਸਾ ਦਿੱਤਾ ਮੈਂ ਪੰਜਾਬ ਸਰਕਾਰ ਵੱਲੋਂ ਵੀ ਆਪਣੇ ਵੱਲੋਂ ਵੀ ਅਜ ਨਾਲੇ ਹਲਕੇ ਵੱਲੋਂ ਇਨਾਂ ਦਾ ਬਹੁਤ ਹੀ ਧੰਨਵਾਦ ਕਰਦਾ ਹਾਂ ਤੇ ਮੈਂ ਰੀਣੀ ਦਊਗਾ ਜਿੰਦੋਂ ਵੀ ਇਹਨਾਂ ਨੂੰ ਵੀ ਪਾਪਾ ਬੁੱਢਾ ਬੁੱਢਾ ਸਾਭ ਜੀ ਦੀ ਅਸ਼ੀਰਵਾਦ ਪ੍ਰਾਪਤ ਹੋਊਗੀ ਸਾਨੂੰ ਵੀ ਅਸੀਂ ਰੋਜ਼ ਉੱਥੇ ਮੱਥਾ ਟੇਕਦੇ ਆ ਤੇ ਜਦੋਂ ਉਹਨਾਂ ਦਾ ਐਡਾ ਵਧੀਆ ਪਲੇਟਫਾਰਮ ਰੇਲਵੇ ਸਟੇਸ਼ਨ ਬਣੂਗਾ ਤੇ ਲਾਜਵੀ ਲੋਕ ਜਿਹੜਾ ਚਾਤ ਕਰਿਆ ਕਰਦੇਗੇ ਸੋ ਤੁਹਾਡਾ ਬਿੱਟੂ ਜੀ ਧੰਨਵਾਦ ਮੈਂ ਖੇਤ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਤੇ ਸਾਡੇ ਕੁਲਦੀਪ ਧਾਰੀਵਾਲ ਜੀ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਇਹ ਇਸ਼ੂ ਜਿਹੜਾ ਇਹ ਉਹ ਰੇਲਵੇ ਦੇ ਧਿਆਨ ਚ ਲਿਆਂਦਾ ਮਾ ਵਾਤ ਵਿਸ਼ਵਾਸ ਨਾਲ ਮੈਂ ਕਹਿਣਾ ਇਹ ਕੰਮ ਅਸੀਂ ਜਲਦੀ ਤੇ ਜਲਦੀ ਸਿਰੇ ਚੜਾਵਾਂਗੇ ਤੇ ਅੱਗੇ ਵੀ ਕੋਈ ਵੀ ਇਸ਼ੂ ਹੈ ਜਿਹੜੇ ਪੰਜਾਬ ਦੇ ਧਾਰੀਵਾਲ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਰੇਲਵੇ ਨਾਲ ਜੁੜੀਆਂ ਸੰਬੰਧਿਤ ਜਾਂ ਹੋਰ ਸਰਕਾਰ ਪੰਜਾਬ ਸਰਕਾਰ ਜਿਹੜੀ ਵੀ ਕੋਈ ਚੀਜ਼ ਫੂਡ ਪ੍ਰੋਸੈਸਿੰਗ ਜਾਂ ਹੋਰ ਕੋਈ ਵੀ ਅਸੀਂ ਇਹਨਾਂ ਲਈ ਹਾਜ਼ਰ ਹਾਂ ਕਿਉਂਕਿ ਹੁਣੇ ਦੱਸ ਰਹੇ ਸੀ ਵੀ ਜਦੋਂ ਬਾਬਾ ਬੋਡਾ ਜੀ ਦਾ ਦਿਹਾੜਾ ਹੁੰਦਾ ਤੇ 10 ਲੱਖ ਸੰਗਤ ਆਉਂਦੀ ਹੈ ਤੇ ਉਹਦੇ ਲਈ ਇਹਨਾਂ ਨੇ ਆਪਦੇ ਲਈ ਨਹੀਂ ਕੁਝ ਇਹ ਸੰਗਤ ਲਈ ਇਹਨਾਂ ਨੇ ਸਾਰੀ ਨਮੰਡਾ ਰੱਖੀਆਂ ਤੇ ਇਹਨੂੰ ਉੱਥੇ ਆਉਣ ਵਾਲੇ ਦਿਨਾਂ ਵਿੱਚ ਵਿਜ਼ਿਟ ਵੀ ਕਰਾ ਲਿਆ ਤੁਹਾਨੂੰ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਕੱਲ ਹੀ ਪੰਜਾਬ ਦੇ ਮਾਝਾ ਉਹ ਮੁਖੰਤੀ ਸਦਾਤਵੰਸੇ ਮਾਨ ਜੀ ਦੇ ਪਾਉਣੇ 3 ਕਰੋੜ ਰੁਪਈਆ ਬਾਬਾ ਬੁੱਢਾ ਸਾਬ ਜੀ ਦੇ ਸ਼ਹਿਦ ਅਬਦਾਸ ਦੇ ਪਾਸੇ ਚਾਰ ਗੇਟ ਗੇਟ ਬਣਾਉਣ ਲਈ ਬਰੌਂਡ ਲਈ ਪਹਿਲਾਂ ਵੀ ਬਾਬਾ ਬੁੱਢਾ ਸਾਬ ਜੀ ਦੇ ਸਮੇਂ ਚਾਰ ਗੇਟ ਸੀਗੇ ਤੇ ਹੁਣ ਵੀ ਮੈਂ ਮੁਖੰਤੀ ਸਾਹਿਬ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਉਸੇ ਲਈ ਬਣਾ ਲਏ ਤੇ ਕੱਲੋਂ ਪੈਸੇ ਦੀਜ਼ ਹੋ ਗਿਆ ਸੋ ਤੁਸੀਂ ਅੱਜ ਇਹ ਘਰ ਦੇ ਦਿੱਤਾ ਕੱਲੋਂ ਨਾ ਪੈਸੇ ਦਿੱਤੇ ਤੇ ਸਰ ਨਹੀਂ ਮਿਲ ਕੇ ਇਹ ਨਾਲ ਹਲਕਾ ਬੰਦਾ ਤੁਹਾਨੂੰ ਮੈਸੇਜ ਜਾ ਦੇਵਾਂ ਤੁਹਾਨੂੰ ਥੈਂਕ ਯੂ ਓਕੇ ਸਰ ਓਕੇ